ਗੱਲਾਂ ਕਰਦੇ ਆ ਨਾ, ਜਿਵੇਂ ਸਾਡੇ ਧਰਮ ਦੇ ਨਾਲ ਨਾਲ ਸਾਨੂੰ ਬੱਚਿਆਂ ਨੂੰ ਸਮਾਜਿਕ ਸਿੱਖਿਆ, ਆ ਜ਼ਮਾਨੇ ਦੇ ਵਿੱਚ ਰਹਿਣ ਦੀ ਗੱਲਬਾਤ ਇਹ ਵੀ ਜ਼ਰੂਰ ਕਰਨੀ ਚਾਹੀਦੀ ਹੈ ਬੱਚਿਆਂ ਦੇ ਨਾਲ, ਕਿਉਂਕਿ ਸ਼ਮਲਾ ਸਾਹਿਬ ਨੇ ਲਿਖਿਆ ਬੱਚੇ ਨੂੰ ਹਟਾਓ ਜਦੋਂ ਕਰੇ ਮਾੜੇ ਕੰਮ, ਲਓ ਸ਼ਮਲਿਆ ਕੰਮ ਨਾ ਲਿਹਾਜ਼ ਤੋਂ, ਆ ਅੱਲੜ ਜਵਾਨੀ ਤਾਈਂ ਕਹਿੰਦੇ ਰਹੋ ਬੇਟਾ ਸਦਾ ਦੂਰ ਰਹੀਂ ਸੰਗਤ ਖਰਾਬ ਤੋਂ, ਜਿੱਧਰ ਲਗਾ ਲੋ ਲੱਗ ਜਾਂਦੀਆਂ ਅਣਭੋਲ ਉਮਰਾਂ ਨਿਆਣੀਆਂ, ਆਦਤਾਂ ਨਾ ਪਾ ਲਈਂ ਕਿਤੇ ਮਾੜੀਆਂ, ਛੱਡੀਆਂ ਨਹੀਂ ਫੇਰ ਤੇਤੋਂ ਜਾਣੀਆਂ। ਜੇ ਛੋਟੇ ਜਿਹੇ ਬੱਚੇ ਨੂੰ ਜਿਵੇਂ ਇਹਨਾਂ ਨੂੰ ਨਾਮ ਸਿਮਰਨ ਦੀ ਆਦਤ ਪੈ ਜੇ, ਫਿਰ ਇਹ ਤੱਤਾ ਠੰਡਾ ਪਾਣੀ ਨਹੀਂ ਦੇਖਦੇ ਗੁਰੂ ਘਰ ਜਾਣ ਵੇਲੇ। ਆਦਤ ਚਾਹੇ ਮਾੜੀ ਹੈ ਚਾਹੇ ਚੰਗੀ ਹੈ, ਪਰ ਬੱਚੇ ਨੂੰ ਸਮਝਾਉਣ ਦਾ ਮਾਂ ਪਿਓ ਦਾ ਫਰਜ਼ ਹੁੰਦਾ ਹੈ। ਇੱਕ ਸਿਆਣਾ ਪਿਓ ਆਪਦੇ ਪੁੱਤ ਨੂੰ ਜਦੋਂ ਪੁੱਤ ਪੜ੍ਹਨ ਜਾਂਦਾ, ਬਾਹਰ ਕਮਾਈ ਕਰਨ ਜਾਂਦਾ, ਕਿਤੇ ਵੀ ਚੱਲਿਆ ਚਾਹੇ, ਸਿਆਣੇ ਪਿਓ ਦੇ ਕੀ ਫਰਜ਼ ਹੈ, ਸਿਆਣੇ ਪਿਓ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਕਹਿ ਕੇ ਤੋਰਨਾ ਚਾਹੀਦਾ ਆਪਣੇ ਪੁੱਤ ਨੂੰ। ਵੈਸੇ ਕਈ ਵਾਰ ਨਾ ਪਿਓ ਜੱਕ ਜਾਂਦਾ, ਪੜਦਾ ਜਿਹਾ ਇਹੋ ਜਿਹਾ ਹੁੰਦਾ। ਜੇ ਕਈ ਵਾਰੀ ਗੱਲ ਦੀ ਜੱਕ ਆਵੇ ਤਾਂ ਆਹ ਗਾਣਾ ਸੁਣਾ ਦਿਓ, ਓਨੇ ਹੀ ਕੰਮ ਕਰੂਗਾ। ਬਾਬਾ ਕਹਿੰਦਾ ਵੀ ਐਂ ਕਹਦੇ ਵੀ ਸਿਆਣਾ ਪਿਓ, ਇਹ ਵਾਕਈ ਸੱਚ ਹੈ। ਆਹ ਗੱਲਾਂ ਜਿਹੜੀਆਂ ਮੈਂ ਗਾਣੇ ਦੇ ਵਿੱਚ ਸਰਪੰਚ ਸਾਹਿਬ ਕਰਨ ਜਾ ਰਿਹਾ, ਇਹ ਕਰ ਸਕਦਾ ਇੱਕ ਸਿਆਣਾ ਪਿਓ ਏ। ਜਿਹੜੇ ਪਿਓ ਨੂੰ ਆਪ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਆਥਣੇ ਰਾਤ ਨੂੰ ਇੱਕ ਬਲਦ ਵਾਲੇ ਰੇੜੇ ਤੋਂ ਠੇਕੇ ਤੇ ਲੱਦ ਕੇ ਲਿਆਉਣਾ ਪੈਂਦਾ ਨਾ ਠੇਕੇ ਤੋਂ, ਉਹ ਨਹੀਂ ਆਹ ਗੱਲਾਂ ਸਮਝਾ ਸਕਦਾ। ਇੱਕ ਸਿਆਣਾ ਪਿਓ ਆਪਣੇ ਪੁੱਤ ਨੂੰ ਮੰਜ਼ਿਲ ਪਾਉਣ ਜਾਂਦੇ ਨੂੰ ਜੋ ਜੋ ਗੱਲਾਂ ਕਹਿੰਦਾ ਤੇ ਕਹਿਣੀਆਂ ਚਾਹੀਦੀਆਂ ਨੇ, ਉਹਨਾਂ ਗੱਲਾਂ ਨੂੰ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਦੀ ਕਲਮ ਨੇ ਲਿਖਿਆ। ਮੈਂ ਕੁਲਦੀਪ ਚੱਠਾ, ਬਾਪੂ ਮੇਵਾ ਸਿੰਘ ਪਾਲੀਆ, ਦੋ ਮੋੜ ਵੀ ਪੁੱਤਰਾ ਕਿਹੜੇ ਕਿਹੜੇ ਮੋੜਾਂ ਤੋਂ ਬਚ ਕੇ ਲੰਘੀਂ, ਦੱਸ ਬਾਬਾ ਸ਼ਮਲਾ ਸਾਹਿਬ ਨੇ ਕੀ ਲਿਖਿਆ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕੀ ਸੁਝਾਅ ਨੇ ਲੈ ਜਾਈ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਐ ਠੇਕਾ, ਖੱਬੇ ਮੋੜ ਤੇ ਐ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਹੋ ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਹੋ ਚਿੱਟੇ ਲੇਖਾਂ ਤੇ ਸਿਆਹੀ ਪੁੱਤ ਫੇਰ ਲਈ ਨਾ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉੱਤੋਂ ਹੁਸਨ ਦਾ ਬਾਪ ਪੁੱਤ ਨਾਜ਼ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ, ਹੋ ਸ਼ੇਰ ਨਾਲੋਂ ਕਸੂਤੀ ਐ ਝਪਟੀਏ ਦੀ, ਐ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜ਼ੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਊ ਪੁੱਤ ਸਿੱਧਕੋ ਨਾ ਡੋਲੀ, ਹੋ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਹਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਐ ਬਣਾਉਣੇ ਪੁੱਤ ਸੋਚ ਕੇ ਬਣਾਈ।
ਹੋ ਜਿਹੜੀ ਜਗ੍ਹਾ ਇਨਸਾਨ ਦੀ ਕਦਰ ਹੈ ਨਾ, ਹੋਈ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕਿਆ। ਜਿਹੜਾ ਨਮਕ ਖਾ ਕੇ ਹੋ ਲੋਕੋ ਦਗਾ ਕਰ ਜਾਏ, ਤੇ ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕਿਆ। ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਹੋ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਹੋ ਦਿਲ ਦੇਈ ਨਾ ਦੋਸਤਾ ਦੂਸਰੇ ਨੂੰ, ਜੇਕਰ ਦੇਗਾ ਦੇ ਦੇਈ ਮੁੱਲ ਕਰਕੇ, ਕਿਤੇ ਮੁਫਤ ਹੀ ਉਸ ਨੂੰ ਦੇ ਦੇਈ ਨਾ।
ਹਾਂ,
ਪ੍ਰੇਮ ਜੋਤ ਜੋ ਰੱਖਦੇ ਗੁੱਲ ਕਰਕੇ, ਨਫਾ ਭਾਲਦਾ ਪੂੰਜੀ ਗੁਆ ਲਏਗਾ, ਪਿੱਛੋਂ ਰੋਏਗਾ ਢਿੱਲੇ ਜੇ ਬੁੱਲ ਕਰਕੇ। ਹੋਵੇ ਕਦਰਿਆ ਕੀ ਉਸ ਦੀ ਕਦਰ ਪਾਉਣੀ, ਸੌਦਾ ਮਾਰਨਾ ਬੈਠੀ ਤੂੰ ਭੁੱਲ ਕਰਕੇ।
ਓ ਤੈਨੂੰ ਕਹਿੰਦਾ ਹਰਪਾਲ, ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਬਣ ਗਏ ਬਣਾਉਣੇ, ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਹਾਂ। ਦੋਵੇਂ ਮੋੜ ਹੀ ਮੁੜੀ ਨਾ, ਜੇ ਤੈਂ ਮੰਜ਼ਿਲ ਤੇ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ,
ਜੇ ਤੈਂ ਮੰਜ਼ਿਲ ਹੋ।
ਤੇ ਜਾਣਾ।
ਲੋ ਜੀ, ਇਹ ਸੀ ਲੋਕ ਤੱਥ, ਸਿਆਣਿਆਂ ਦੀਆਂ ਅਜਮਾਈਆਂ ਵੀਆਂ ਗੱਲਾਂ, ਤੇ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਲਿਖਿਆ ਹੋਇਆ। ਮੈਂ ਕੁਲਦੀਪ ਚੱਠਾ ਬਾਪੂ, ਹਾਂਜੀ ਹਾਂ, ਅੱਛਾ, ਸਰਦਾਰ ਦਰਸ਼ਨ ਸਿੰਘ ਜੀ ਨੰਬਰਦਾਰ ਸਾਹਿਬ ਉਹ।